ਤੁਸੀਂ ਦੇਖ ਰਹੇ ਹੋ Apna Punjab Media T V New York elections update ਤੇ ਇੱਕ ਨਜ਼ਰ। ਬੀਜੇਪੀ ਦੇ ਹੱਕ 'ਚ ਆਈ ਅਦਾਕਾਰ ਪ੍ਰੀਤੀ ਸਪਰੂ ਰਵਨੀਤ ਸਿੰਘ ਬਿੱਟੂ ਦੇ ਹੱਕ 'ਚ ਕਰਨਗੇ ਚੋਣ ਪ੍ਰਚਾਰ। ਪੀਐਮ ਨਰਿੰਦਰ ਮੋਦੀ ਦੀ ਤਾਰੀਫਾਂ ਦੇ ਵਿੱਚ ਵੀ ਕਹੇ ਕੁਝ ਅਲਫਾਜ਼, ਤਾਂ ਉਹ ਸੁਣਦੇ ਹਾਂ ਕੀ ਕਿਹਾ ਪ੍ਰੀਤੀ ਸਪਰੂ ਨੇ।
ਜਿਹੜੇ ਗੁਣ ਮੈਨੂੰ ਨਰਿੰਦਰ ਮੋਦੀ ਸਾਹਿਬ ਵਿੱਚ ਨਜ਼ਰ ਆ ਰਹੇ ਨੇ, ਮੈਂ ਬੇਨਤੀ ਕਰਦੀ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ, ਜਿਹੜੇ ਮੇਰੇ ਵਾਹਿਗੁਰੂ ਨੂੰ ਮਤਲਬ ਇੰਨੀ ਮਾਨ ਸਨਮਾਨ ਦਿੰਦੇ ਆ, ਕਿ ਰੱਬ ਕਰੇ ਕਿ ਸਾਰੇ ਹਿੰਦੁਸਤਾਨ ਨੂੰ ਉਹਨਾਂ ਦੀ ਇੰਪੋਰਟੈਂਸ ਰਿਅਲਾਈਜ਼ ਹੋ।
ਹੰਸਰਾਜ ਹੰਸ ਨੇ ਬਿਕਰਮ ਮਜੀਠੀਆ ਨੂੰ ਕਹਿ ਦਿੱਤਾ ਹੈ ਮਜੀਠੀਆ ਰਾਮ, ਤਾਂ ਹੰਸਰਾਜ ਹੰਸ ਦਾ ਬਿਆਨ ਇੱਕ ਵਾਰ ਫਿਰ ਕੰਟਰੋਵਰਸੀ 'ਚ ਆ ਗਿਆ। ਤਾਂ ਸੁਣੋ ਹੰਸਰਾਜ ਹੰਸ ਜੀ ਕੀ ਕਹਿੰਦੇ ਨੇ ਮਜੀਠੀਆ ਦੇ ਬਾਰੇ।
ਅੱਛਾ, ਹੋਰ ਤਾਂ ਮੈਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਉਹ ਮਜੀਠੀਆ ਰਾਮ ਪਤਾ ਨਹੀਂ ਕਿਹੜਾ ਜਿਹੜਾ ਮਜੀਠੀਆ ਰਾਮ ਹੀ ਉਹਦਾ ਨਾਮ ਆ, ਵਿਕਰਮ ਵਿਕਰਮ ਮਜੀਠੀਆ ਰਾਮ, ਉਹ ਵੀ ਮੇਰੇ ਦੁਆਲੇ ਹੋਇਆ ਆ। ਉਹ ਡਰੱਗ ਤੁਹਾਡੇ ਤੋਂ ਸ਼ੁਰੂ ਹੋਈ ਹੈ, ਬੱਚੇ ਲੋਕਾਂ ਦੇ ਤੁਸੀਂ ਮਾਰਤੇ, ਅੱਜ ਹਰ ਮਾਵਾਂ ਵੈਣ ਪਾ ਰਹੀਆਂ। ਉਹ ਭਰਾਵਾ, ਤੁਸੀਂ ਤਾਂ ਮੇਰਾ ਸੱਤ ਜਨਮ ਜਨਮ ਕਰਜ਼ਾ ਨਹੀਂ ਦੇ ਸਕਦੇ। ਆ ਮਜੀਠੀਆ ਰਾਮ ਪਤਾ ਨਹੀਂ ਕਿੱਥੋਂ ਆ ਗਿਆ। ਉਹ ਮੈਂ ਦੇਖਿਆ ਦੋ ਤਿੰਨ ਵੀਡੀਓ, ਐਡਾ ਲੰਬਾ ਮੂੰਹ ਆ ਵੀ ਤੂੰ ਗਰੀਬਾਂ ਤੇ ਤਰਸ ਕਰਦਾ, ਤੂੰ ਤਾਂ ਆਪਣੇ ਮੂੰਹ ਤੋਂ ਦੋ ਤਿੰਨ ਪਲਾਟ ਕੱਟ ਦੇ ਗਰੀਬਾਂ ਨੂੰ, ਤਾਂ ਵੀ ਤੇਰਾ ਮੂੰਹ ਆਮ ਬੰਦਿਆਂ ਜਿੱਡਾ। ਇੱਥੋਂ ਸ਼ੁਰੂ ਹੁੰਦਾ, ਜਿੱਡਾ ਕੱਦ ਆ ਓਡਾ ਮੂੰਹ ਆ।
ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਆਮ ਆਦਮੀ ਪਾਰਟੀ ਦੇ ਲਈ ਚੋਣ ਪ੍ਰਚਾਰ ਕਰ ਰਹੇ ਨੇ ਤੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਾਅਦਿਆਂ ਬਾਰੇ ਕੁਝ ਦਾਅਵੇ ਵੀ ਕਰਦੇ ਨਜ਼ਰ ਆ ਰਹੇ ਨੇ। ਤਾਂ ਹਾਲ ਫਿਲਹਾਲ ਦੇ ਵਿੱਚ ਔਰਤਾਂ ਨਾਲ ਕੀਤੇ ਗਏ ਹਜ਼ਾਰ ਰੁਪਏ ਦੇ ਵਾਅਦੇ ਤੇ ਕੀ ਬੋਲਦੇ ਆ ਡਾਕਟਰ ਗੁਰਪ੍ਰੀਤ ਕੌਰ, ਸੁਣਦੇ ਹਾਂ।
ਕਿ ਸਰਕਾਰ ਨੇ ਵਾਅਦਾ ਕੀਤਾ ਸੀ ਹਜ਼ਾਰ ਰੁਪਇਆ ਕਦ ਲਾਗੂ ਕਰੂਗੀ। ਸੋ ਅਸੀਂ ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਇਲੈਕਸ਼ਨਾਂ ਤੋਂ ਬਾਅਦ ਜਲਦ ਇਸੀ ਸਾਲ ਦੇ ਵਿੱਚ ਵਿੱਚ ਸੀਐਮ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ ਹਜ਼ਾਰ ਰੁਪਇਆ ਉਹ ਵੀ ਲੇਡੀਜ਼ ਨੂੰ ਮਿਲਣਾ ਸ਼ੁਰੂ ਹੋਏਗਾ। ਤੇ ਲੇਡੀਜ਼ ਇਸ ਗੱਲੋਂ ਨਾ ਪਿੱਛੇ ਰਹੋ ਕਿ ਹਜ਼ਾਰ ਨਹੀਂ ਮਿਲਿਆ। ਜੇ ਮਾਨ ਸਾਹਿਬ ਨੇ ਵਾਅਦਾ ਕਰਿਆ ਤਾਂ ਜ਼ਰੂਰ ਪੂਰਾ ਕਰਨਗੇ। ਜਿਵੇਂ ਛੇ ਸੌ ਯੂਨਿਟ ਦਾ ਵਾਅਦਾ ਕੀਤਾ ਸੀਗਾ, ਉਹ ਪੂਰਾ ਹੋਇਆ। ਧੂਰੀ 'ਚ ਜਿੰਨੇ ਵਾਅਦੇ ਕੀਤੇ ਸੀ, ਇੱਕ ਇੱਕ ਕਰਕੇ ਸਾਰੇ ਪੂਰੇ ਹੋ ਰਹੇ ਨੇ। ਟਾਈਮ ਜ਼ਰੂਰ ਲੱਗਦਾ ਹੈ। ਜਿਹੜੇ ਪਿਛਲੇ ਸੱਤਰ ਸਾਲਾਂ ਤੋਂ ਕੰਮ
ਸੁਖਬੀਰ ਸਿੰਘ ਬਾਦਲ ਅੱਜ ਸਵੇਰੇ ਗਿਆਰਾਂ ਵਜੇ ਮੁਕੇਰੀਆਂ ਤੋਂ ਕਰਨਗੇ ਰੈਲੀ ਦਾ ਆਗਾਜ਼। ਦੁਪਹਿਰ ਇੱਕ ਵਜੇ ਦਸੂਹਾ ਤੇ ਤਿੰਨ ਵਜੇ ਪਹੁੰਚਣਗੇ ਟਾਂਡਾ। ਸ਼ਾਮ ਪੰਜ ਵਜੇ ਸ਼ਾਮ ਚੁਰਾਸੀ ਵਿਖੇ ਕਰਨਗੇ ਰੈਲੀ। ਇੱਕ ਵਾਰ ਫਿਰ ਸੀਐਮ ਕੇਜਰੀਵਾਲ ਦਾ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹ ਕਹਿੰਦੇ ਨੇ ਕਿ ਐਕਸ ਦੇ ਉੱਤੇ ਟਵੀਟ ਕੀਤਾ ਜਾਂਦਾ ਹੈ ਕਿ ਕੱਲ ਦਿੱਲੀ ਪੁਲਿਸ ਮੇਰੇ ਬੁੱਢੇ ਤੇ ਬਿਮਾਰ ਮਾਤਾ-ਪਿਤਾ ਤੋਂ ਪੁੱਛਗਿੱਛ ਕਰਨ ਲਈ ਆਣਗੇ। ਇਸ ਵਿੱਚ ਰਾਜ ਸਭਾ ਸੰਸਦ ਸੰਜੇ ਸਿੰਘ ਦਾ ਬਿਆਨ ਵੀ ਆਇਆ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਹਮਲਾ ਬੋਲਿਆ ਤੇ ਉਹਨਾਂ ਨੂੰ ਕਰੂਰ ਕਰਾਰ ਦਿੱਤਾ। ਹੋਰ ਜਾਣਕਾਰੀ ਨਾਲ ਜਲਦ ਹੋਵਾਂਗੇ ਹਾਜ਼ਰ। ਤੁਸੀਂ ਦੇਖਦੇ ਰਹੋ Apna Punjab Media T V New York.